कर रही है?
ਨਹੀਂ ਲੱਗਦਾ ਕੀ, ਇਹ ਤੇ ਹੈ ਹੀ ਹੈ। ਬੀਜੇਪੀ ਦੀ ਹਰਿਆਣਾ ਸਰਕਾਰ ਔਰ ਕੇਂਦਰ ਸਰਕਾਰ ਲਗਾਤਾਰ ਕਿਸਾਨਾਂ ਤੇ ਅਤਿਆਚਾਰ ਕਰ ਰਹੀ ਔਰ ਸਾਡੇ ਇਸ ਮੁਲਕ ਦੇ ਲੋਕਾਂ ਨੂੰ ਉਹਨਾਂ ਦੀ ਆਪਣੀ ਰਾਜਧਾਨੀ ਚ ਆਉਣ ਤੋਂ ਰੋਕਿਆ ਜਾ ਰਿਹਾ ਹੈ। ਜਿਹੜਾ ਉਹ ਜਮਹੂਰੀਅਤ ਦਾ ਡੈਮੋਕ੍ਰੈਟਿਕ ਪ੍ਰੋਟੈਸਟ ਕਰ ਰਿਹਾ ਹੈ, ਉਹਦੇ ਤੇ ਸ਼ਾਂਤੀਮਈ ਤਰੀਕੇ ਨਾਲ ਉਹਨੂੰ ਰੋਕਿਆ ਜਾ ਰਿਹਾ। ਔਰ ਸੰਵਿਧਾਨ ਆਦੇ ਇਹੀ ਸਾਡਾ ਸੰਵਿਧਾਨ ਹੈ ਜਿਹੜਾ ਉਹਨਾਂ ਨੂੰ ਉਹਨਾਂ ਨੂੰ ਅਧਿਕਾਰ ਦਿੰਦਾ ਹੈ, ਹੱਕ ਦਿੰਦਾ ਹੈ ਕਿ ਉਹ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਆ, ਆਪਣੇ ਹੱਕਾਂ ਦੀ ਲੜਾਈ ਲੜ ਸਕਦੇ ਆ। ਲੇਕਿਨ ਤਾਨਾਸ਼ਾਹੀ ਕੇਂਦਰ ਸਰਕਾਰ ਦੀ ਦੇਖੋ ਵੀ ਅੱਜ ਜਮਹੂਰੀ ਹੱਕਾਂ ਤੇ ਲੜ ਰਹੇ ਕਿਸਾਨ ਨੂੰ ਦਿੱਲੀ ਆਉਣ ਤੋਂ ਰੋਕਿਆ ਜਾ ਰਿਹਾ ਬੀਜੇਪੀ ਵੱਲੋਂ ਔਰ ਉਹਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ।
किसान नेता जग, जगजीत सिंह डल्लेवाल की तबीयत काफ़ी नाजुक बताई जा रही है, काफ़ी ख़राब है। उसको आप किस तरीके से देख रहे हैं? क्या सरकार कोई कदम उठा रही है, पंजाब सरकार?
ਦੇਖੋ, ਪੰਜਾਬ ਸਰਕਾਰ ਤੇ ਫਰੋਮ the first ਡੇ ਉੱਥੇ ਡਾਕਟਰ ਵੀ ਭੇਜ ਰਹੀ ਹੈ, ਸਾਡੇ ਕਾਫੀ ਲੀਡਰ ਸਾਹਿਬਾਨ ਔਰ ਲੋਕਲ ਪ੍ਰਸ਼ਾਸਨ ਲੱਗਿਆ ਹੋਇਆ। ਡੱਲੇਵਾਲ ਸਾਹਿਬ ਦਾ ਸਿਹਤ ਨੂੰ ਵੈਰੀ ਕੰਸਰਨਿੰਗ ਹੈ, ਕੋਈ ਦੋ ਰਾਏ, it's very concerning situation. ਔਰ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਵੀ ਫਿਕਰਮੰਦੀ ਜਤਾਈ ਹੈ ਉਹਨਾਂ ਦੀ ਸਿਹਤ ਨੂੰ ਲੈ ਕੇ। ਔਰ ਮੈਨੂੰ ਲੱਗਦਾ ਹੈ ਵੀ ਭਾਰਤ ਸਰਕਾਰ ਨੂੰ ਇਮੀਡੀਏਟਲੀ ਉਹਨਾਂ ਨਾਲ ਗੱਲਬਾਤ ਸ਼ੁਰੂ ਕਰਨੀ ਚਾਹੀਦੀ ਹੈ ਔਰ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ, ਇੱਕ ਬਜ਼ੁਰਗ ਨੇਤਾ ਸਾਡਾ ਜਿਹਨੇ ਸਾਰੀ ਉਮਰ ਸੰਘਰਸ਼ ਕੀਤਾ ਗਰੀਬਾਂ, ਮਜ਼ਦੂਰਾਂ, ਕਿਸਾਨਾਂ ਲਈ, ਘੱਟੋ ਘੱਟ ਉਹਦੀ ਸਿਹਤ ਨੂੰ ਧਿਆਨ 'ਚ ਰੱਖ ਕੇ ਇਮੀਡੀਏਟਲੀ ਗੱਲਾਂ ਗੱਲ ਦੇ ਦਰਵਾਜ਼ੇ ਜਿਹੜੇ ਆ ਗੱਲਬਾਤ ਦੇ ਸ਼ੁਰੂ ਕਰਨ ਔਰ ਉਹਨਾਂ ਨੂੰ ਪ੍ਰੋਪਰ ਜਿਹੜਾ ਹੈ ਰਾਹਤ ਦਿੱਤੀ ਜਾਵੇ, ਸਿਹਤ ਉਹਨਾਂ ਦੇ ਧਿਆਨ 'ਚ ਰੱਖ ਕੇ ਇਲਾਜ ਕਰਵਾਇਆ ਜਾਵੇ।
लेकिन राज्यसभा सांसद है बीजेपी के रामचंद्र जांगड़ा, उनका कहना है कि जिस तरीके से एक साल तक किसान आंदोलन हुआ था, उस दौरान जो उसके आसपास की जो इलाके की सात सौ लड़की सात सौ लड़कियां जो है वो गायब हुई हैं और ये कह रहे हैं कि उनके पास इंटेलिजेंस की रिपोर्ट है, सी I D की रिपोर्ट है। किस तरीके से देख रहे हैं?
ਦੇਖੋ, ਬੀਜੇਪੀ ਦਾ ਇਹੀ ਦੋਗਲਾ ਔਰ ਦੋਹਰਾ ਮਾਪਦੰਡ ਹੈ। ਹਾਊਸ ਦੇ ਅੰਦਰ ਤਾਂ ਕਹਿ ਰਿਹਾ ਸੀ ਕਿਸਾਨਾਂ ਦੇ ਮਸੀਹਾ ਹੈ, ਕਿਸਾਨਾਂ ਲਈ ਫਿਕਰਮੰਦ ਹੈ, ਔਰ ਬਾਹਰ ਬੀਜੇਪੀ ਦੇ ਲੀਡਰ, ਚਾਹੇ ਉਹ ਜਿਹਦਾ ਤੁਸੀਂ ਜਾਂਗੜੇ ਦਾ ਜ਼ਿਕਰ ਕੀਤਾ, ਚਾਹੇ ਮੁੱਖ ਮੰਤਰੀ ਹੋਣ, ਪਰ ਉਹ ਸਾਬਕਾ ਮੁੱਖ ਮੰਤਰੀ ਖੱਟੜ ਸਾਹਿਬ ਹੋਵੇ, ਬੀਜੇਪੀ ਦੇ ਤਮਾਮ ਨੇਤਾ ਸਮੇਂ-ਸਮੇਂ ਤੇ ਕਿਸਾਨਾਂ ਨੂੰ ਐਂਟੀ ਨੈਸ਼ਨਲ, ਪਤਾ ਨਹੀਂ ਕੀ ਕੀ ਕਹਿ ਕੇ ਹਮੇਸ਼ਾ ਬਦਨਾਮ ਕਰਦੇ ਰਹੇ ਆ। ਔਰ ਇਹ ਮੈਨੂੰ ਲੱਗਦਾ ਹੈ ਵੀ ਇਹ ਜਿਹੜਾ ਇਹਨਾਂ ਦਾ ਹੰਕਾਰ ਹੈ, ਇਸ ਹੰਕਾਰ ਨੂੰ ਲੋਕ ਬਹੁਤ ਦੇਰ ਤੱਕ ਬਰਦਾਸ਼ਤ ਨਹੀਂ।